ਦਿਨੇ ਕਿਉਂ ਛਾ ਗਿਆ ਨ੍ਹੇਰਾ ਬਾਬਾ, ਦਿਸਦਾ ਨਹੀਂ ਸਵੇਰਾ ਬਾਬਾ। ਦਿਨੇ ਕਿਉਂ ਛਾ ਗਿਆ ਨ੍ਹੇਰਾ ਬਾਬਾ, ਦਿਸਦਾ ਨਹੀਂ ਸਵੇਰਾ ਬਾਬਾ। ਬੱਚਾ ਬੱਚਾ ਤੇਰਾ ਬਾਬਾ, ਬੱਚਾ ਬੱਚਾ ਤੇਰਾ ਬਾਬਾ, ਅਣ ਆਈ ਕਿਉਂ ਮਰ ਰਿਹਾ ਏ? ਤੇਰੇ ਹੁੰਦਿਆਂ ਕੌਣ ਸਾਡੇ ਨਾਲ ਐਡਾ ਧੱਕਾ ਕਰ ਰਿਹਾ ਏ? ਤੇਰੇ ਹੁੰਦਿਆਂ ਕੌਣ ਸਾਡੇ ਨਾਲ ਐਡਾ ਧੱਕਾ ਕਰ ਰਿਹਾ ਏ? ਅਕਲ ਜ਼ੋਰ ਨਾ ਚੱਲੇ ਬਾਬਾ, ਬਹਿ ਬਹਿ ਰੋਈਏ ਕੱਲੇ ਬਾਬਾ। ਅਕਲ ਜ਼ੋਰ ਨਾ ਚੱਲੇ ਬਾਬਾ, ਬਹਿ ਬਹਿ ਰੋਈਏ ਕੱਲੇ ਬਾਬਾ। ਬੰਦ ਹੋ ਗਏ ਦਰਵਾਜ਼ੇ ਸਭ ਦੇ, ਬੰਦ ਹੋ ਗਏ ਦਰਵਾਜ਼ੇ ਸਭ ਦੇ, ਖੂਨ ਹੀ ਖੂਨ ਤੋਂ ਡਰ ਰਿਹਾ ਏ। ਤੇਰੇ ਹੁੰਦਿਆਂ ਕੌਣ ਸਾਡੇ ਨਾਲ ਐਡਾ ਧੱਕਾ ਕਰ ਰਿਹਾ ਏ? ਤੇਰੇ ਹੁੰਦਿਆਂ ਕੌਣ ਸਾਡੇ ਨਾਲ ਐਡਾ ਧੱਕਾ ਕਰ ਰਿਹਾ ਏ? ਵਾਹਿਗੁਰੂ।